ਇਹਨਾਂ ਦਾ ਬਾਬਿਆਂ ਦੀ ਫਰਮਾਇਸ਼ ਚੂੜੀਆਂ ਦੇ ਟੋਟੇ। ਇੱਕ ਮੀਆਂ ਬੀਬੀ ਦਾ ਝਗੜਾ ਹੈ ਵੀ ਸਾਡੇ ਮਾਪੇ ਕੋਈ ਗੱਲ ਨਹੀਂ। ਹਰ ਡਰਾਈਵਰ ਪਰਦੇਸੀ ਬਾਈ ਜਿਹੜੇ ਸਾਨੂੰ ਅੰਤਾਂ ਦਾ ਪਿਆਰ ਕਰਦੇ ਹੈ, ਤੇ ਕਿਉਂਕਿ ਇਕੱਲੇ ਡਰਾਈਵਰਾਂ ਦੇ ਨਹੀਂ, ਜਿਹੜਾ ਵੀ ਬੰਦਾ ਸ਼ਾਦੀਸ਼ੁਦਾ ਹੈ ਉਹਨਾਂ ਨਾਲ ਹੀ ਵਿਚਰਦਾ ਹੀ ਹੈ ਮਸਲਾ ਵੀ ਕਿੱਥੇ ਗਿਆ ਸੀ, ਇੰਨਾ ਚਿਰ ਲਾਤਾ। ਡਰਾਈਵਰ ਵਿਚਾਰਾ ਹੁਣ ਦੋ ਤਿੰਨ ਮਹੀਨਿਆਂ ਤੋਂ ਆਇਆ, ਘਰ ਵਾਲੀ ਸ਼ੱਕ ਕਰਦੀ ਹੈ ਤਾਂ ਡਰਾਈਵਰ ਆ ਡਰਾਈਵਰ ਡਰਾਈਵਰ ਵਿਚਾਰਾ ਤਰਸ ਵੀ ਆਉਂਦਾ, ਕੀ ਕਹਿੰਦਾ ਸੁਣਨਾ ਜਰਾ। ਜਾ ਸ਼ੁਰੂ ਕਰ ਦੋ, ਲੱਭ ਲੈਣਾ ਉਹਨਾਂ ਨੇ, ਲੱਭ ਲੈਣਾ ਕੋਈ ਨਹੀਂ।
ਨਹੀਂ ਨਹੀਂ, ਉਹੀ ਹੈ ਜੀ, ਉਹੀ ਸੇਮ।
ਹਾਂ ਸੁਰ
ਹਾਂਜੀ ਹਾਂਜੀ, ਬਸ ਸੁਰ ਦੇ ਦਿਓ ਬਸ। ਨਹੀਂ ਨਹੀਂ, ਤੈਨੂੰ ਤਾਂ ਬਗਾਨੀਆਂ ਦੀ ਰੀਤੀ ਸਦਾ ਝਾਕ ਵੇ, ਬਾਬਾ ਬਾਬਾ ਪਿੱਛੇ ਰਹਿੰਦਾ ਕਰਦੇ ਜਵਾਕ ਵੇ।
ਰੰਗੜਾ ਰੰਗੜਾ ਰੰਗੜਾ
ਨਾ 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 ਨਾ, ਸਮਝ ਨਹੀਂ ਆਉਂਦੀ ਤੈਨੂੰ ਕਿਵੇਂ ਨੱਥ ਪਾਵਾਂ, ਸਮਝ ਨਹੀਂ ਆਉਂਦੀ ਤੈਨੂੰ ਕਿਵੇਂ ਨੱਥ ਪਾਵਾਂ, ਹਰ ਗੇੜੇ ਫੜਾ ਤੇਰੀ ਚੋਰੀ ਵੇ ਡਰਾਈਵਰਾ। ਚੂੜੀਆਂ ਦੇ ਟੋਟੇ ਤੇਰੀ ਗੱਡੀ ਵਿੱਚ ਲੱਭੇ, ਨਕਲੀ ਵਾਲਾ ਦੀ ਇੱਕ ਡੋਰੀ ਵੇ ਡਰਾਈਵਰ। ਚੂੜੀਆਂ ਦੇ ਟੋਟੇ ਤੇਰੀ ਗੱਡੀ ਵਿੱਚ ਲੱਭੇ, ਨਾਲੇ ਨਕਲੀ ਵਾਲਾ ਦੀ ਇੱਕ ਡੋਰੀ ਵੇ ਡਰਾਈਵਰਾ।
ਓਏ ਸ਼ੱਕ ਦੀ ਬਿਮਾਰੀ ਦਿਲ ਦੀ ਦਿਲ ਦੀ ਦਬਕਾ ਮਾਰ ਕੇ ਡਰਾਤਾ। ਓਏ ਦਿਲ ਦੀ ਸੁਣਾਵਾਂ ਤੈਨੂੰ ਸੁਣਨੀ ਮਜਾਜਣੇ, ਐਵੇਂ ਨਾ ਸੁਣਨੀ ਅੱਜ ਰੁੱਝਣੀ ਮਜਾਜਣੇ। ਉਹ ਦਿਲ ਦੀ ਸੁਣਾਵਾਂ ਤੈਨੂੰ ਐਵੇਂ ਨਾ ਤੂੰ ਖੁੰਝਣੀ, ਰਾਜੋਂ ਸਵਾਰੀਆਂ ਦਾ ਬਹਿ ਗਿਆ ਸੀ ਝੁੰਡ ਨੀ।
ਦਿਲ ਦੀ ਸੁਣਾਵਾਂ ਤੈਨੂੰ ਐਵੇਂ ਨਾ ਤੂੰ ਖੁੰਝ। ਅੱਛਾ ਜੀ,
ਇੱਕ ਦੂਜੀ ਨਾਲ ਉਹ ਤਾਂ ਲੈਂਦੀਆਂ ਸੀ ਪੰਗੇ, ਮੰਗਾ ਟੁੱਟ ਗਈਆਂ ਡੋਰੀ ਗਈਆਂ ਭੁੱਲ ਨਹੀਂ ਮਜਾਜਣੇ।
ਓ ਹੋ ਹੋ ਹੋ,
ਓਏ ਕਿੱਕਰਾਂ ਦੇ ਕੰਡਿਆਂ 'ਚ ਕਿਉਂ ਮੈਂ ਹੱਥ ਮਾਰਾਂ, ਮੇਰੇ ਘਰ ਵੇਖ ਕਿੱਡਾ ਸੋਹਣਾ ਫੁੱਲ ਨੀ ਮਜਾਜਣੇ। ਕਿੱਕਰਾਂ ਦੇ ਕੰਡਿਆਂ 'ਚ ਕਿਉਂ ਮੈਂ ਹੱਥ ਮਾਰਾਂ, ਮੇਰੇ ਘਰ ਆ ਗੁਲਾਬ ਦਾ ਤੂੰ ਫੁੱਲ ਨੀ ਮਜਾਜਣੇ।
Thank you.
ਆ ਜਾ ਆ ਜਾ।
ਠੀਕ ਹੈ, ਘਾਟ ਘਾਟ ਦਾ ਟਰੱਕਾਂ ਵਾਲੇ ਪਾਣੀ ਹੁੰਦੇ ਲੋੜ ਦੇ ਨੇ ਡੁੱਬੜੇ ਚਲਾਕ ਵੇ।
ਰੰਗੜਾ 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 ਰੰਗੜਾ।
ਤੰਗ ਆ ਗਈ ਤੇਰੇ ਤੋਰੀ ਫੁਲਕ ਦਾ ਮਾਹੀਆ, ਜਿੱਤ ਕੇ ਦੇ ਦੀਆਂ ਤਲਾਕ ਵੇ।
ਓਏ ਨਾ ਨਾ ਨਾ, ਇਉਂ ਨਾ ਕਰੀ। ਹੂੰ ਆ ਜਾ।
ਆਵਾ ਗੌਣ ਕੀਤੀ ਮੇਰੀ ਅੱਥਰੀ ਜਵਾਨੀ, ਗੱਜ ਠੱਟ ਕੇ ਪਸੰਦ ਕਰੇ ਖੋਰੀ ਵੇ ਡਰਾਈਵਰਾ।
ਓ ਨਾ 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 ਨਾ। ਓਏ ਚੂੜੀਆਂ ਦੇ ਟੋਟੇ ਹੁਣ ਡੌਲਾ ਡੌਲਾ ਡੌਲਾ।
ਚੂੜੀਆਂ ਦੇ ਟੋਟੇ ਤੇਰੀ ਗੱਡੀ ਵਿੱਚ ਲੱਭੇ, ਨਕਲੀ ਵਾਲਾ ਦੀ ਇੱਕ ਡੋਰੀ ਵੇ ਡਰਾਈਵਰਾ, ਨਕਲੀ ਵਾਲਾ ਦੀ ਇੱਕ ਡੋਰੀ ਵੇ ਡਰਾਈਵਰਾ। ਹੋ
ਉਹ ਸ਼ੱਕ ਦੀ ਬਿਮਾਰੀ ਤੈਨੂੰ ਚੰਬੜੀ ਰਕਾਨੇ, ਕਿੱਦਾਂ ਦਿਲ ਦੀ ਸਫਾਈ ਕਰਾਂ ਪੇਸ਼ ਨੀ। ਸ਼ੱਕ ਦੀ ਬਿਮਾਰੀ ਤੈਨੂੰ ਚੰਬੜੀ ਰਕਾਨੇ, ਕਿੱਦਾਂ ਦਿਲ ਦੀ ਸਫਾਈ ਕਰਾਂ ਪੇਸ਼ ਨੀ। ਹੱਸਦਿਆਂ ਦੇ ਘਰ ਹੁੰਦੇ ਵੱਸਦੇ, ਸਿਆਣੇ ਕਹਿੰਦੇ ਲੈ ਕੇ ਬਹਿ ਜੂ ਨਿੱਤ ਦਾ ਕਲੇਸ਼ ਨੀ। ਤੇਰੀ ਸੌਂ ਵੇ ਆ ਤੂੰ ਪਿੱਛੋਂ ਛੱਡ ਦਿੱਤੇ ਵੈਲ, ਓਏ ਤੇਰੀ ਸੌਂ ਵੇ ਆ ਤੂੰ ਪਿੱਛੋਂ ਛੱਡ ਦਿੱਤੇ ਵੈਲ, ਲੱਗ ਜਾਂਦਾ ਸੀ ਕੁਆਰਿਆਂ ਦਾ ਟੁੱਲ ਨੀ ਮਜਾਜਣੇ। ਓਏ ਕਿੱਕਰਾਂ ਦੇ ਕੰਡਿਆਂ 'ਚ ਕਿਉਂ ਮੈਂ ਹੱਥ ਮਾਰਾਂ, ਮੇਰੇ ਘਰਿਆਂ ਗੁਲਾਬ ਦਾ ਤੂੰ ਫੁੱਲ ਨੀ ਮਜਾਜਣੀ।
ਚੂੜੀਆਂ ਦੇ ਟੋਟੇ ਤੇਰੀ ਗੱਡੀ ਵਿੱਚੋਂ ਲੱਭੇ ਨਾਲੇ ਨਕਲੀ ਵਾਲਾਂ ਦੀ ਇੱਕ ਟੋਰੀ ਵੇ ਡਰਾਈਵਰਾ।
ਮੇਰੇ ਘਰਿਆਂ ਗੁਲਾਬ ਦਾ ਤੂੰ ਫੁੱਲ ਨੀ ਮਜਾਜਣੀ।
ਚੂੜੀਆਂ ਦੇ ਟੋਟੇ ਤੇਰੀ ਗੱਡੀ ਵਿੱਚੋਂ ਲੱਭੇ ਨਾਲੇ ਨਕਲੀ ਵਾਲਾਂ ਦੀ ਇੱਕ, ਨਕਲੀ ਵਾਲਾਂ ਦੀ ਇੱਕ ਟੋਰੀ ਵੇ ਡਰਾਈਵਰਾ।
ਕਿੱਕਰਾਂ ਦੇ ਕੰਡਿਆਂ 'ਚ ਕਿਉਂ ਮੈਂ ਹੱਥ ਮਾਰਾਂ, ਮੇਰੇ ਘਰਿਆਂ ਗੁਲਾਬ ਦਾ ਤੂੰ ਫੁੱਲ ਨੀ ਮਜਾਜਣੇ।
Thank ਤੁਹਾਡੇ ਆਸ਼ੀਰਵਾਦ ਹੈ। Thank you.
ਆਸ਼ੀਰਵਾਦ ਹੈ ਤੁਹਾਡੇ। Thank you ਜੀ, thank you.